ਸੰਵਿਧਾਨ ਬਚਾਓ, ਲੋਕਤੰਤਰ ਬਚਾਓ।
ਸੰਵਿਧਾਨ ਬਚਾਓ, ਲੋਕਤੰਤਰ ਬਚਾਓ।
ਜਮਹੂਰੀ ਕਦਰਾਂ ਕੀਮਤਾਂ ਦੀ ਰਾਖੀ ਕਰੋ।
ਰਾਖੀ ਕਰੋ, ਰਾਖੀ ਕਰੋ।
ਜਿੰਦਾਬਾਦ, ਜਿੰਦਾਬਾਦ। ਧਰਮ ਨਿਰਪੱਖ ਤੇ ਲੋਕਤੰਤਰੀ ਭਾਰਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਸ਼ਕਤੀਆਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਫਿਰਕੂ ਫਾਸ਼ੀਵਾਦੀ ਸ਼ਕਤੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ ਬਟਾਲਾ 'ਚ ਇੱਕ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ। ਉਸ ਤੋਂ ਪਹਿਲਾਂ ਇੱਕ ਬੈਨਰ ਦੀ ਤਸਵੀਰ ਵਿਖਾਉਂਦੇ ਹਾਂ, ਬੜਾ ਪਿਆਰਾ ਬੈਨਰ ਹੈ। ਇੱਕ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਵੇਖ ਰਹੇ ਹੋ, ਇੱਕ ਪਾਸੇ ਜਿਨ੍ਹਾਂ ਸੰਵਿਧਾਨ ਰਚਿਆ ਹੈ ਡਾਕਟਰ ਭੀਮ ਰਾਓ ਜੀ ਅੰਬੇਦਕਰ, ਔਰ ਥੱਲੇ ਬੜੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੈ ਕਿ ਸਿਆਣੇ ਤੇ ਸੰਵੇਦਨਸ਼ੀਲ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ। ਆਓ ਇਹ ਜਾਗਰੂਕ ਕਰ ਰਹੇ ਲੋਕਾਂ ਨੂੰ, ਕਿਹੜੀ ਜਥੇਬੰਦੀ ਵੱਲੋਂ, ਕਿਹਨਾਂ ਵੱਲੋਂ ਕੱਢਿਆ ਜਾ ਰਿਹਾ ਹੈ, ਇਹਦਾ ਮਕਸਦ ਕੀ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ? ਜਿਹੜਾ ਚੇਤਨਾ ਮਾਰਚ ਕੱਢ ਰਹੇ ਹੋ, ਇਹਦਾ ਮਕਸਦ ਕੀ ਹੈ?
ਮੇਰਾ ਨਾਮ ਡਾਕਟਰ ਅਨੂਪ ਸਿੰਘ ਆ। ਅਸੀਂ ਲੇਖਕਾਂ 'ਚ ਕੰਮ ਕਰਦੇ ਹਾਂ ਔਰ ਜਿਵੇਂ ਮੈਂ ਪਹਿਲੋਂ ਦੱਸਿਆ ਕਿ ਅੱਜ ਦਾ ਇਹ ਜਿਹੜਾ ਚੇਤਨਾ ਮਾਰਚ ਆ, ਇਹ ਲੋਕ ਚੇਤਨਾ ਮੰਚ ਤੇ ਪੰਜਾਬੀ ਲੋਕ ਲਿਖਾਰੀ ਮੰਚ ਵੱਲੋਂ, ਲੇਖਕਾਂ ਦੀ ਜਥੇਬੰਦੀ ਵੱਲੋਂ ਕੱਢਿਆ ਜਾ ਰਿਹਾ। ਇਹਦਾ ਮੁੱਖ ਮੰਤਵ ਸੰਵਿਧਾਨ ਨੂੰ ਬਚਾਉਣਾ। ਅੱਜ ਸਾਡੇ ਦੇਸ਼ ਦੇ ਸੰਵਿਧਾਨ ਨੂੰ, ਜਿਹੜਾ ਸੰਵਿਧਾਨ ਡਾਕਟਰ BR Ambedkar ਦੀ ਅਗਵਾਈ 'ਚ ਬਣਿਆ ਸੀ, ਅੱਜ ਉਸ ਸੰਵਿਧਾਨ ਨੂੰ, ਲੋਕਤੰਤਰ ਨੂੰ, ਜਿਹੜਾ ਪੰਝੀ ਸਾਲੀ ਸਾਡੇ ਚੋਣਾਂ ਹੁੰਦੀਆਂ ਤੇ ਸਾਡੇ ਦੇਸ਼ ਦੇ ਅੰਦਰ ਜਿਹੜੀਆਂ ਧਰਮ ਨਿਰਪੱਖ ਜਮਹੂਰੀ ਸ਼ਕਤੀਆਂ ਨੇ, ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਔਰ ਸਾਡਾ ਜਿਵੇਂ ਬਹੁਤ ਸਾਰੇ ਲੋਕਾਂ ਦਾ ਇਹ ਖਦਸ਼ਾ ਵੀ ਜੇ ਇਹਨਾਂ ਚੋਣਾਂ 'ਚ ਇੱਕ ਵਾਰ ਫੇਰ ਫਿਰਕੂ ਫਾਸ਼ੀਵਾਦੀ ਸ਼ਕਤੀਆਂ ਆ ਗਈਆਂ ਤੇ ਹਿੰਦੁਸਤਾਨ ਦੇ ਅੰਦਰ ਲੋਕਤੰਤਰ ਤਬਾਹ ਹੋਏਗਾ, ਹਿੰਦੁਸਤਾਨ ਦੇ ਅੰਦਰ ਇਹ ਸੰਵਿਧਾਨ ਤਬਾਹ ਹੋਏਗਾ, ਹਿੰਦੁਸਤਾਨ ਦੇ ਅੰਦਰ ਜਿਹੜਾ ਇਹ ਦੇਸ਼ ਵੱਖ-ਵੱਖ ਕੌਮਾਂ ਦਾ, ਵੱਖ-ਵੱਖ ਕੌਮੀਅਤਾਂ ਦਾ, ਵੱਖ-ਵੱਖ ਧਰਮਾਂ, ਬੋਲੀਆਂ ਤੇ ਭਾਸ਼ਾਵਾਂ ਦਾ ਇੱਕ ਸੁੰਦਰ ਗੁਲਦਸਤਾ, ਇਹਨੂੰ ਤਬਾਹ ਕੀਤਾ ਜਾਊਗਾ। ਸੋ ਅਸੀਂ ਉਹਦੀ ਰਾਖੀ ਲਈ, ਸੰਵਿਧਾਨ ਦੀ ਰਾਖੀ ਲਈ, ਲੋਕਤੰਤਰ ਦੀ ਰਾਖੀ ਲਈ ਤੇ ਧਰਮ ਨਿਰਪੱਖਤਾ ਦੀ ਰਾਖੀ ਲਈ ਅੱਜ ਅਸੀਂ ਲੇਖਕਾਂ ਵੱਲੋਂ ਇੱਕ ਛੋਟਾ ਜਿਹਾ ਮਾਰਚ ਕਰ ਰਹੇ ਹਾਂ। ਇਹ ਸੰਕੇਤਕ ਮਾਰਚ ਆ। ਇਹ ਮਾਰਚ ਉਸੇ ਤਰ੍ਹਾਂ ਹੀ ਆ ਜਿਵੇਂ ਇੱਕ ਮੋਮਬੱਤੀ ਨੇ ਡੁੱਬਦੇ ਸੂਰਜ ਨੂੰ ਕਿਹਾ ਸੀ ਵੀ ਸੂਰਜਾ, ਮੈਂ ਤੇਰੇ ਜਿੰਨੀ ਰੌਸ਼ਨੀ ਨਹੀਂ ਕਰ ਸਕਦੀ, ਪਰ ਜਿੰਨੀ ਮੇਰੇ 'ਚ ਜਾਨ ਹੋਊਗੀ, ਮੈਂ ਹਨੇਰਾ ਭਜਾਉਣ ਤੇ ਲਾਊਂਗੀ।
ਸੋ ਸਾਡਾ ਵੀ ਇਹ ਇੱਕ ਯਤਨ ਆ, ਅਸੀਂ ਇਹ ਯਤਨ ਹਰ ਹਾਲਤ ਵਿੱਚ ਜਾਰੀ ਰੱਖਾਂਗੇ।
ਡਾਕਟਰ ਸਾਹਿਬ, ਮੌਜੂਦਾ ਸਮੇਂ ਦੇ ਵਿੱਚ ਚੇਤਨਾ ਮਾਰਚ ਜਿਹੜਾ ਹੋਰ ਜ਼ਰੂਰੀ ਹੋ ਜਾਂਦਾ, ਕਿਉਂਕਿ ਲੋਕ ਸਭਾ ਚੋਣਾਂ ਆ ਰਹੀਆਂ, ਲੋਕ ਇੰਨੇ ਜਾਗਰੂਕ ਨਹੀਂ ਹੈਗੇ। ਜੇ ਭਾਰਤ ਦੀ ਗੱਲ ਕਰੀਏ, ਭਾਰਤ ਦੋ ਹਿੱਸਿਆਂ 'ਚ ਵੰਡਿਆ ਨਜ਼ਰ ਆ ਰਿਹਾ, ਇੱਕ ਅਮੀਰ ਲੋਕਾਂ ਦਾ ਭਾਰਤ ਹੈ, ਗਰੀਬ ਲੋਕਾਂ ਦਾ। ਤੇ ਜਿੱਥੇ ਗਰੀਬਾਂ ਨੂੰ ਕੁੱਟਿਆ ਜਾ ਰਿਹਾ, ਲੁੱਟਿਆ ਜਾ ਰਿਹਾ ਤੇ ਜਿੱਥੇ ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ, ਇਸ ਮੌਕੇ ਇਹ ਜ਼ਿਆਦਾ ਚੇਤਨਾ ਮਾਰਚ ਜ਼ਰੂਰੀ ਹੁੰਦਾ ਹੈ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਲੋਕ ਸਭਾ ਚੋਣਾਂ ਮੱਦੇਨਜ਼ਰ?
ਦੇਖੋ, ਅੱਜ 2024 ਆ, ਮੈਂ ਵਿੱਚ ਸਿਰਫ ਆਪਣਾ ਰੈਫਰੈਂਸ ਦਿਆਂਗਾ। ਮੈਂ ਅੱਜ ਤੋਂ 24 ਸਾਲ ਪਹਿਲੋਂ ਇੱਕ ਕਿਤਾਬ ਲਿਖੀ ਸੀ, ਭਾਰਤ ਬਨਾਮ ਇੰਡੀਆ। ਮੇਰੇ ਮਿੱਤਰਾਂ ਨੂੰ ਪਤਾ ਕਿ ਇੱਕ ਅਮੀਰਾਂ ਦਾ ਇੰਡੀਆ ਬਣ ਗਿਆ ਤੇ ਗਰੀਬਾਂ ਦਾ ਭਾਰਤ ਬਣ ਗਿਆ। ਆਹ ਜਿਹੜੇ ਲੋਕ ਖੜ੍ਹੇ ਆ ਵਿਚਾਰੇ ਸਵੇਰ ਤੋਂ ਲੈ ਕੇ ਲੇਬਰ ਸ਼ੈੱਡ 'ਚ, ਇਹ ਗਰੀਬ ਲੋਕ ਨੇ, ਇਹ ਭਾਰਤ ਦੇ ਵਾਸੀ ਆ, ਇੱਕ ਇੰਡੀਆ ਦੇ ਵਾਸੀ ਆ, ਜਿਨ੍ਹਾਂ ਨੇ ਕਰੋਨਾ 'ਚ ਵੀ ਜਦੋਂ ਲੋਕ ਰੋਟੀ ਨੂੰ ਤਰਸ ਰਹੇ ਸੀ ਤੇ ਉਦੋਂ ਅੰਬਾਨੀ ਅਡਾਨੀ ਵਰਗੇ ਉਹਨਾਂ ਦੇ ਮੁਨਾਫੇ ਦੋ ਦੋ ਗੁਣਾ ਵਧੇ, ਚਾਰ ਚਾਰ ਗੁਣਾ ਵਧੇ, 10-10 ਗੁਣਾ ਵਧੇ। ਸੋ ਇੱਕ ਅਮੀਰਾਂ ਦਾ, ਔਰ ਤੁਸੀਂ ਹੈਰਾਨ ਹੋਵੋਗੇ, ਅੱਜ ਜਿਹੜੀ ਗੱਲ ਰਾਹੁਲ ਗਾਂਧੀ ਨੇ ਵੀ ਕਹੀ ਵੀ ਕੁਝ ਗਿਣਤੀ ਦੇ ਧਨ ਕੁਬੇਰਾਂ ਦਾ, ਗਿਣਤੀ ਦੇ ਵੱਡੇ ਕਾਰਖਾਨੇਦਾਰਾਂ ਦਾ, ਸਨਅਤਕਾਰਾਂ ਦਾ ਲੱਖਾਂ ਕਰੋੜਾਂ ਦਾ ਕਰਜ਼ਾ ਮੋਦੀ ਸਰਕਾਰ ਨੇ ਮਾਫ ਕਰ ਦਿੱਤਾ, ਪਰ ਕਿਸਾਨਾਂ ਦੀ ਇੱਕ ਦਵਾਨੀ ਨਹੀਂ ਮਾਫ ਕਰ ਰਿਹਾ। ਕਿਸਾਨ ਲੜ ਰਹੇ ਆ ਲਗਾਤਾਰ ਵੀ ਸਾਡੀਆਂ ਜਿਣਸਾਂ ਦੇ ਲਾਹੇਵੰਦ ਭਾਅ ਦਿਓ, ਸਾਡੇ ਕਰਜ਼ੇ ਮਾਫ ਕਰੋ। ਔਰ ਉਹ ਅੱਜ ਜਿਹੜਾ ਪਿੰਡਾਂ 'ਚ ਜਾ ਕੇ ਤੁਸੀਂ ਦੇਖੋ, ਸਾਡੀ ਬਦਕਿਸਮਤੀ ਇਹ ਆ ਵੀ ਸਾਡੇ ਚੈਨਲ ਸ਼ਹਿਰਾਂ 'ਚ ਨੇ, ਸਾਡਾ ਸਾਰਾ ਮੀਡੀਆ ਸ਼ਹਿਰਾਂ 'ਚ ਆ। ਜਾ ਕੇ ਪਿੰਡਾਂ 'ਚ ਦੇਖੋ, ਪਿੰਡਾਂ 'ਚ ਕਿੰਨੀ ਘੋਰ ਗੁਰਬਤ ਆ, ਕਿੰਨੀ ਗਰੀਬੀ ਆ, ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਆ। ਤੁਸੀਂ ਦੂਰ ਨਾ ਜਾਓ, ਗੌਂਸਪੁਰੇ ਜਾਓ, ਕਿਤੇ ਲੰਘ ਕਿਤੇ ਜਾਓ, ਇੱਥੇ ਆ ਗਾਂਧੀ ਕੈਂਪ 'ਚ ਕਿਸੇ ਵੇਲੇ ਜਾਓ। ਮੈਂ ਤੁਹਾਨੂੰ ਬੇਨਤੀ ਕਰਾਂਗਾ, ਜਾ ਕੇ ਲੋਕਾਂ ਦੀ ਹਾਲਤ ਵੇਖੋ ਵੀ ਲੋਕਾਂ ਦੀ ਕੀ ਹਾਲਤ ਆ। ਮਰਲੇ ਮਰਲੇ ਦੇ ਘਰ 'ਚ ਲੋਕ ਚਾਰ ਚਾਰ ਪੰਜ ਪੰਜ ਜੀ ਰਹਿ ਰਹੇ ਆ, ਲੋਕਾਂ ਕੋਲ ਅਜੇ ਘਰਾਂ 'ਚ ਨਲਕੇ ਹੈ ਨਹੀਂ। ਸੋ ਇੱਕ ਬਹੁਤ ਅਨਿਆਈ ਸਿਸਟਮ ਇਸ ਵੇਲੇ ਕੰਮ ਕਰ ਰਿਹਾ, ਇਹਦੇ ਵਿਰੁੱਧ ਆਵਾਜ਼ ਉਠਾਉਣ ਦੀ ਲੋੜ ਆ। ਔਰ ਅਸੀਂ ਬੜਾ ਪੁਰਾਣਾ ਇੱਕ ਨਾਅਰਾ ਲਾਉਂਦੇ ਹੁੰਦੇ ਸੀ, ਅੱਜ ਕੱਲ੍ਹ ਤੇ ਹਟ ਗਏ, ਧਨ ਔਰ ਧਰਤੀ ਬਟ ਕੇ ਰਹੇਗੀ। ਵੀ ਇਹ ਲੋਕਾਂ ਦੇ ਅੰਦਰ ਜਿਹੜਾ ਅਮੀਰ ਅਮੀਰ ਹੋਈ ਜਾ ਰਿਹਾ, ਗਰੀਬ ਗਰੀਬ ਹੋਈ ਜਾ ਰਿਹਾ, ਵੀ ਇਹ ਵਰਤਾਰਾ ਕਿਸੇ ਦਿਨ ਰੁਕੂਗਾ। 99% ਲੋਕ ਕਿਸੇ ਦਿਨ 1% ਅਮੀਰਾਂ ਦੇ ਗਲ ਪੈਣਗੇ, ਲਾਜ਼ਮੀ ਪੈਣਗੇ। ਜਾਂ ਭੁੱਖੇ ਲੋਕ ਜਿਹੜੇ ਤੰਗ ਆਏ ਹੋਏ ਫੁੱਲ ਜਿਹੜੇ ਆ, ਉਹ ਮਾਲੀ ਦੀ ਦਸਤਾਰ ਲਾਜ਼ਮੀ ਤੌਰ ਤੇ ਕਿਸੇ ਦਿਨ ਲਾਉਣ।
ਮੇਰਾ ਆਖਰੀ ਸਵਾਲ ਆ, ਇੱਕ ਪਾਸੇ ਜਦੋਂ ਨੇਤਾ ਕਿਸੇ ਪਾਰਟੀ ਦੇ ਹੋਣ ਰੈਲੀ ਕਰਦੇ ਆ, ਕੋਈ ਮਾਰਚ ਕਰਦੇ ਆ, ਲੱਖਾਂ ਦੁਨੀਆ ਉੱਥੇ ਪਹੁੰਚਦੀ, ਸੈਂਕੜੇ ਦੁਨੀਆ ਪਹੁੰਚਦੀ ਹੈ, ਪਰ ਜਦੋਂ ਬੁੱਧੀਜੀਵੀਆਂ ਦਾ ਕੰਮ ਹੁੰਦਾ ਹੈ, ਜਾਗਰੂਕ ਕਰਨ ਦਾ ਕੰਮ ਹੁੰਦਾ ਹੈ, ਮੁੱਠੀ ਭਰ ਲੋਕ ਹੀ ਕੋਈ ਸਾਹਮਣੇ ਆਉਂਦੇ ਆ।
ਦੇਖੋ, ਇੱਕੋ ਹੀ ਮੈਂ ਤੁਹਾਨੂੰ ਗੱਲ ਇਹਦਾ ਜਵਾਬ ਦਿੰਦਾ ਵੀ ਸਿਆਣੇ ਲੋਕਾਂ ਦੀ ਕਦੀ ਭੀੜ ਨਹੀਂ ਹੁੰਦੀ, ਇੱਕ ਗੱਲ ਸਮਝ ਲਿਓ, ਤੇ ਭੀੜਾਂ ਕਦੀ ਸਿਆਣੀਆਂ ਨਹੀਂ ਹੁੰਦੀਆਂ। ਇਹ ਕਦੇ ਨੋਟ ਕਰ ਛੱਡਿਓ ਤੁਸੀਂ, ਰੋਜ਼ ਮੀਡੀਆ ਨਾਲ ਵਾਹ ਤੁਹਾਡਾ ਰਹਿੰਦਾ ਵੀ ਭੀੜਾਂ ਕਦੀ ਸਿਆਣੀਆਂ ਨਹੀਂ ਹੁੰਦੀਆਂ ਤੇ ਸਿਆਣੇ ਲੋਕਾਂ ਦੀ ਕਦੀ ਭੀੜ ਨਹੀਂ ਹੁੰਦੀ। ਆਹ ਸਿਆਣੇ ਲੋਕ ਆ ਖੜ੍ਹੇ ਨੇ, ਇੰਨੀ ਧੁੱਪ 'ਚ ਵੀ ਖੜ੍ਹੇ ਆ, 70-70 ਸਾਲ ਦੀ ਉਮਰ ਦੇ ਖੜ੍ਹੇ ਆ। ਵੀ ਸਿਆਣੇ ਲੋਕ ਕਦੀ ਭੀੜਾਂ ਨਹੀਂ ਹੁੰਦੀਆਂ। ਇਹ ਗੱਲ ਮੋਟੇ ਤੌਰ ਤੇ ਸਮਝ ਲਓ। ਇਹ ਲੋਕ ਪਤਾ ਨਹੀਂ ਕਿੱਦਾਂ ਕਿੱਦਾਂ ਜਾਂਦੇ ਆ। ਸਾਡੇ ਲੋਕ ਅਜੇ ਵੱਡੀ ਪੱਧਰ ਤੇ, ਮੈਂ ਗੱਲ ਕਰਕੇ ਹਟਿਆ, ਵੱਡੀ ਪੱਧਰ ਤੇ ਅਨਪੜ੍ਹ ਨੇ, ਵੱਡੀ ਪੱਧਰ ਤੇ ਅੰਧ ਵਿਸ਼ਵਾਸਾਂ ਦਾ ਸ਼ਿਕਾਰ ਨੇ, ਵੱਡੀ ਪੱਧਰ ਤੇ ਲੀਡਰਾਂ ਦੇ ਮਗਰ ਲੱਗ ਜਾਂਦੇ ਆ। ਵੱਡੇ ਮੈਂ ਬਦਕਿਸਮਤੀ ਮੈਂ ਕਹਿਣਾ ਨਹੀਂ ਚਾਹੁੰਦਾ, ਲੋਕ ਤਾਂ ਸ਼ਰਾਬ ਦੀ ਬੋਤਲ ਦੇ ਮਗਰ ਵੀ ਸ਼ਾਮ ਨੂੰ ਸ਼ਰਾਬ ਮਿਲੂਗੀ, ਲੋਕ ਤਾਂ ਇਸ ਕਰਕੇ ਚਲੇ ਜਾਂਦੇ ਆ। ਸਾਡੇ ਦੇਸ਼ ਦੀ ਹਾਲਤ ਬੜੀ ਮਾੜੀ ਹੈ।
ਸਾਡੇ ਨਾਲ ਸਤਿੰਦਰਜੀਤ ਕੌਰ ਨੇ, ਜਿਨ੍ਹਾਂ ਨੇ ਹੁਣ ਤੱਕ 10 ਕਿਤਾਬਾਂ ਲਿਖੀਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕੁਝ ਕਹਿਣਾ ਚਾਹੁੰਦੇ ਆ। ਚੇਤਨਾ ਮਾਰਚ ਕੱਢਿਆ ਜਾ ਰਿਹਾ, ਸਭ ਤੋਂ ਪਹਿਲਾਂ ਦੱਸੋ ਤੁਸੀਂ ਇਸ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਮੌਕੇ ਇਹੋ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਚੇਤਨਾ ਮੰਚ ਲਿਖਾਰੀ ਸਭਾ ਵੱਲੋਂ, ਚੇਤਨਾ ਲਿਖਾਰੀ ਸਭਾ ਵੱਲੋਂ ਇਹ ਚੇਤਨਾ ਮਾਰਚ ਜਿਹੜਾ ਕੱਢਿਆ ਜਾ ਰਿਹਾ, ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਉਹ ਆਪਣੇ ਹੱਕ ਦਾ ਇਸਤੇਮਾਲ ਸਹੀ ਜਗ੍ਹਾ ਤੇ ਕਰਨ, ਇਸ ਕਰਕੇ ਇਹ ਲੇਖਕਾਂ ਵੱਲੋਂ ਮਾਰਚ ਕੱਢਿਆ ਜਾ ਰਿਹਾ। ਤੇ ਮੈਂ ਇੱਕ ਛੋਟੀ ਜਿਹੀਆਂ ਕੁਝ ਸਤਰਾਂ ਵਿੱਚ ਕਵਿਤਾ ਜਿਹੜੀ ਪੇਸ਼ ਕਰਨ ਲੱਗੀ ਹਾਂ। ਜ਼ਮੀਨ ਤੇਰੀ ਲੁੱਟੀ ਜਾਵੇ, ਪੱਤ ਤੇਰੀ ਪੁੱਟੀ ਜਾਵੇ, ਸੰਘੀ ਤੇਰੀ ਘੁੱਟੀ ਜਾਵੇ, ਧਰੀਂ ਨਾ ਖਿਆਲ ਤੂੰ, ਕੁਰਸੀ ਸੰਭਾਲ ਤੂੰ, ਕੁਰਸੀ ਸੰਭਾਲ ਓਏ। ਕੋਈ ਪਿਆ ਕਾਨੂੰਨ ਬਣਾਵੇ, ਵਿੱਚ ਤੈਨੂੰ ਹੀ ਰੋੜ੍ਹੀ ਜਾਵੇ, ਪਿੱਠ ਤੇਰੀ ਵਿੱਚ ਛੁਰੀ ਘੁਪਾਵੇ, ਸੋਚੀਂ ਨਾ ਵਿਚਾਰੀਂ ਤੂੰ, ਕੁਰਸੀ ਸੰਭਾਲੀਂ ਤੂੰ, ਕੁਰਸੀ ਸੰਭਾਲੀਂ ਓਏ। ਤਕੜੇ ਦਾ ਤੂੰ ਪਾਣੀ ਭਰ, ਵੋਟਾਂ ਲਈ ਹਰ ਕੰਮ ਕਰ, ਖਾਵੀਂ ਨਾ ਜਰਾ ਤੂੰ ਡਰ, ਬਣ ਜਾ ਸ਼ੈਤਾਨ ਤੂੰ, ਕੁਰਸੀ ਸੰਭਾਲ ਓਏ, ਕੁਰਸੀ ਸੰਭਾਲ ਓਏ। ਨਸ਼ਾ ਕੋਈ ਫੈਲਾਈ ਜਾਏ, ਜਵਾਨੀ ਨੂੰ ਮਰਾਈ ਜਾਵੇ, ਪੈਲੀਆਂ ਵੀ ਵਿਕਾਈ ਜਾਵੇ, ਲਵੀਂ ਨਾ ਕੋਈ ਸਾਰ ਤੂੰ, ਕੁਰਸੀ ਸੰਭਾਲ ਤੂੰ, ਕੁਰਸੀ ਸੰਭਾਲ ਓਏ। ਤੈਨੂੰ ਕੀ ਜੇ ਦੇਸ਼ ਲਈ ਬਲੀਦਾਨ ਕਈ ਹੋਏ ਨੇ, ਮਾਵਾਂ ਨੇ ਹੀਰੇ ਪੁੱਤ ਇੱਥੇ ਕਈ ਖੋਏ ਨੇ, ਛੱਡੀਂ ਨਾ ਪੈਸਾ ਤੂੰ, ਬਣ ਜਾ ਅਮੀਰ ਤੂੰ, ਕੁਰਸੀ ਸੰਭਾਲ ਤੂੰ, ਕੁਰਸੀ ਸੰਭਾਲ ਓਏ। ਮੈਂ ਇਹਨਾਂ ਚੰਦ ਸਤਰਾਂ ਵਿੱਚ ਹੀ ਇਹੀ ਸਭ ਨੂੰ ਬੇਨਤੀ ਕਰਦੀ ਹਾਂ ਆਪਣੀ ਲੇਖਕ ਸਭਾ ਵੱਲੋਂ ਕਿ ਆਪਣੀ ਵੋਟ ਦੀ ਵਰਤੋਂ ਕਰਨ ਵੇਲੇ ਜਾਗਰਤ ਜ਼ਰੂਰ ਹੋਣ। ਧੰਨਵਾਦ ਜੀ।
ਇਹ ਸੀ ਜੀ ਉਹ ਚੇਤਨਾ ਮਾਰਚ ਜੋ ਬਟਾਲਾ 'ਚ ਕੱਢਿਆ ਜਾ ਰਿਹਾ ਹੈ। ਇੱਥੇ ਗੱਲ ਕੀਤੀ ਗਈ ਹੈ, ਡਾਕਟਰ ਅਨੂਪ ਜੀ ਨੇ ਗੱਲ ਕੀਤੀ ਹੈ ਕਿ ਜਿੱਥੇ ਭੀੜ ਹੁੰਦੀ ਹੈ ਉੱਥੇ ਸਿਆਣੇ ਨਹੀਂ ਹੁੰਦੇ, ਜਿੱਥੇ ਸਿਆਣੇ ਆਉਂਦੇ ਆ ਉੱਥੇ ਭੀੜ ਨਹੀਂ ਹੁੰਦੀ। ਦੇਸ਼ ਨੂੰ ਜਾਗਰੂਕ ਕਰਦੇ ਰਵਾਂਗੇ। ਵੇਖਦੇ ਰਹੋ ਚੈਨਲ The RN News.